ਹਾਂਜੀ ਵੀ ਦੋਸਤੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ YouTube channel Gill farm ਤੇ। ਅੱਜ ਦਾ ਵਿਸ਼ਾ ਹੈ ਜੀ ਆਪਣਾ ਸੈਗ ਕੰਪਨੀ ਦੇ ਜੀ ਟੌਪ ਦੇ ਪੰਜ ਬੁੱਲ, ਉਹਨਾਂ ਬਾਰੇ ਤੁਹਾਨੂੰ ਦੱਸਿਆ ਜਾਊਗਾ। ਸੈਗ ਕੰਪਨੀ ਦਾ ਪੂਰਾ ਨਾਮ ਹੈ ਜੀ ਸੁਪੀਰੀਅਰ ਐਨੀਮਲ ਜੈਨੇਟਿਕਸ, ਠੀਕ ਹੈ ਜੀ। ਇਹਨਾਂ ਦੇ ਟੌਪ ਦੇ ਜਿਹੜੇ ਪੰਜ ਬੁੱਲ ਹੋਣਗੇ, ਉਹਨਾਂ ਬਾਰੇ ਤੁਹਾਨੂੰ ਪੂਰਾ ਡਿਟੇਲ ਵਿੱਚ ਦੱਸਿਆ ਜਾਊਗਾ ਕਿ ਕਿੰਨਾ ਕਿਸ ਦਾ ਰਿਕਾਰਡ ਹੈ। ਵੈਸੇ ਤਾਂ ਬੁੱਲ ਆਪਣੇ ਸੱਤ ਹੋਣਗੇ ਜੀ, ਪਰ ਜਿਹੜੇ ਜੀ ਟੌਪ ਦੇ ਇੱਕ ਤੇ ਦੋ ਨੰਬਰ ਦੇ ਬੁੱਲ ਹੋਣਗੇ, ਉਹਨਾਂ ਦਾ ਬਿਲਕੁਲ ਦਾ ਇੱਕੋ ਜਿਹਾ ਰਿਕਾਰਡ ਆ। ਇਸ ਕਰਕੇ ਇੱਕ ਨੰਬਰ ਤੇ ਵੀ ਦੋ ਬੁੱਲ ਰਹਿਣਗੇ ਤੇ ਦੋ ਨੰਬਰ ਤੇ ਵੀ ਦੋ ਬੁੱਲ ਰਹਿਣਗੇ, ਇਸ ਕਰਕੇ ਟੋਟਲ ਬੁੱਲ ਆਪਣੇ ਸੱਤ ਹੋਣਗੇ, ਪਰ ਆਪਾਂ ਉਹਨਾਂ ਦਾ ਮਿਲਕ ਰਿਕਾਰਡ ਬਿਲਕੁਲ ਬਰਾਬਰ ਹੈ, ਇਸ ਕਰਕੇ ਆਪਾਂ ਟੌਪ ਪੰਜ ਬੁੱਲ ਹੀ ਗਿਣਾਂਗੇ, ਠੀਕ ਹੈ ਜੀ। ਠੀਕ ਹੈ ਜੀ। ਨੰਬਰ ਪੰਜ ਤੇ ਜੀ ਆਪਣੇ ਆ ਰਿਹਾ ਵਾ ਐਚ ਐਫ ਦਾ ਸੈਗ ਦਾ ਇੱਕੀ ਦੋ ਸੌ ਉਨਾਸੀ ਬੁੱਲ, ਠੀਕ ਹੈ ਜੀ। ਜੇ ਆਪਾਂ ਇਹਨਾਂ ਇਸ ਦੇ ਦੁੱਧ ਦੇ ਮਿਲਕ ਰਿਕਾਰਡ ਦੀ ਗੱਲ ਕਰੀਏ ਤਾਂ ਸੋਲਾਂ ਹਜ਼ਾਰ ਇੱਕ ਸੌ ਸੱਠ ਕਿਲੋਗ੍ਰਾਮ ਆ ਰਿਹਾ ਜੀ ਤਿੰਨ ਸੌ ਪੰਜ ਦਿਨਾਂ ਦਾ। ਇਹ ਲਗਭਗ ਪੰਜਾਹ ਬਵੰਜਾ ਲੀਟਰ ਇਸ ਦੀ ਡੇਲੀ ਦੀ ਔਸਤ ਆ ਰਹੀ ਆ, ਠੀਕ ਹੈ ਜੀ। ਜੇ ਆਪਾਂ ਇਸ ਦੀ ਡਿਟੇਲ ਦੀ ਗੱਲ ਕਰੀਏ ਤਾਂ ਇਸ ਇਸ ਦਾ ਡੇਟ ਆਫ ਬਰਥ ਉੱਨੀ ਤਰੀਕ ਛੇਵਾਂ ਮਹੀਨਾ ਦੋ ਹਜ਼ਾਰ ਵੀਹ ਨੂੰ ਹੈ। ਇਸ ਬੁੱਲ ਦਾ ਪੂਰਾ ਨਾਮ ਹੈ ਜੀ ਸੈਰਗੈਂਟ ਬੁੱਲ ਜੀ, ਠੀਕ ਹੈ ਜੀ। ਇੱਕੀ ਦੋ ਸੌ ਉਨਾਸੀ ਇਸ ਦਾ ਨੰਬਰ ਹੈ ਤੇ ਸੈਰਗੈਂਟ ਬੁੱਲ ਇਸ ਦਾ ਨਾਮ ਹੈ, ਠੀਕ ਹੈ ਜੀ। ਫੈਟ ਇਸ ਦੀ ਜੀ ਚਾਰ ਤੋਂ ਪਲੱਸ ਆ ਰਹੀ ਹੈ, ਚਾਰ ਪੁਆਇੰਟ ਇੱਕ। ਤੇ ਜੇ ਆਪਾਂ ਇਸ ਦਾ ਸਾਇਰ ਦੇ ਨਾਂ ਦੀ ਗੱਲ ਕਰੀਏ ਜੀ, ਵੀ ਐਚ ਕਰਾਊਨ ਇਸ ਦੇ ਸਾਇਰ ਦਾ ਨਾਮ ਹੈ ਤੇ ਬਹੁਤ ਹੀ ਜ਼ਿਆਦਾ ਵਧੀਆ ਬੁੱਲ ਹੈ। ਤੇ ਜੇ ਆਪਾਂ ਇਸ ਦਾ ਮਿਲਕ ਰਿਕਾਰਡ ਦੀ ਗੱਲ ਕਰੀਏ ਤਾਂ ਪਲੱਸ ਸਤਾਰਾਂ ਸੌ ਇਕਵੰਜਾ ਇਹ ਕਰ ਰਿਹਾ ਜੀ ਮਿਲਕ ਨੂੰ। ਪ੍ਰੋਡਕਟਿਵ ਲਾਈਫ ਦੇਖੋ ਜੀ, ਜਦੋਂ ਪਸ਼ੂ ਨਵਾਂ ਦੁੱਧ ਹੋ ਜਾਂਦਾ ਵਾ, ਉਸ ਤੋਂ ਬਾਅਦ ਤਿੰਨ ਮਹੀਨੇ ਇਸ ਦੀ productive life. T P I score check ਕਰੋ ਜੀ, ਸਤਾਈ ਸੌ ਉਣਹੱਤਰ ਇਸ ਦਾ ਟੀ ਪੀ I score ਆ, ਠੀਕ ਹੈ ਜੀ। ਬਹੁਤ ਹੀ ਵਧੀਆ ਰਿਕਾਰਡ ਆ, ਪੰਜਾਹ ਤੋਂ ਬਵੰਜਾ ਲੀਟਰ ਇਸ ਦੀ ਔਸਤ ਆ ਰਹੀ ਹੈ ਸੈਗ ਦਾ ਇੱਕੀ ਦੋ ਸੌ ਉਨਾਸੀ, ਜਿਸ ਦਾ ਪੂਰਾ ਨਾਮ ਹੈ ਜੀ ਸੈਰਗੈਂਟ। ਇਸ ਤੋਂ ਅੱਗੇ ਆ ਰਿਹਾ ਜੀ ਸੈਗ ਦਾ ਆਪਣਾ ਐਚ ਐਫ ਦਾ ਚਾਲੀ ਇੱਕ ਸੌ ਅਠਾਈ ਬੁੱਲ, ਠੀਕ ਹੈ ਜੀ। ਇਸ ਦਾ ਨਾਂ ਹੈ ਜੀ ਪਲੂਟੋ, ਇਸ ਬੁੱਲ ਦਾ ਨਾਂ ਹੈ ਪਲੂਟੋ। ਤੇ ਜੇ ਆਪਾਂ ਇਸ ਦੇ ਮਿਲਕ ਰਿਕਾਰਡ ਦੀ ਗੱਲ ਕਰੀਏ, ਸੋਲਾਂ ਹਜ਼ਾਰ ਤਿੰਨ ਸੌ ਅਠਾਰਾਂ ਇਸ ਦਾ ਮਿਲਕ ਰਿਕਾਰਡ ਆ ਰਿਹਾ ਹੈ ਜੀ। ਉਹੀ ਪੰਜਾਹ ਬਵੰਜਾ ਲੀਟਰ ਇਸ ਦੀ ਔਸਤ ਬਣ ਜਾਣੀ ਹੈ ਤੇ ਫੈਟ ਇਸ ਦੀ ਚਾਰ ਤੋਂ ਪਲੱਸ ਹੀ ਇਹਦੀ ਫੈਟ ਆ ਰਹੀ ਹੈ, ਠੀਕ ਹੈ ਜੀ। ਤੇ ਸਾਇਰ ਨੇਮ ਹੈਗਾ ਜੀ ਸਟੈਂਟਨਸ ਕੈਜੂਅਲ, ਠੀਕ ਹੈ ਜੀ। ਬਹੁਤ ਹੀ ਵਧੀਆ ਬੁੱਲ ਆ, ਇਹ ਬੁੱਲ ਵੀ ਇੰਪੋਰਟ ਕੀਤਾ ਹੋਇਆ ਬੁੱਲ ਆ ਜਰਮਨ ਤੋਂ। ਤੇ ਜੇ ਆਪਾਂ ਇਸ ਦੇ ਟੀ ਪੀ I score ਦੀ ਗੱਲ ਕਰੀਏ, ਛੱਬੀ ਸੌ ਛਿਆਸੀ ਇਸ ਦਾ ਟੀ ਪੀ I score ਆ ਰਿਹਾ ਹੈ ਜੀ। ਪ੍ਰੋਡਕਟਿਵ ਲਾਈਫ ਦੋ ਪੁਆਇੰਟ ਛੇ ਅੱਠ ਤੇ ਬਹੁ ਅੰਡਰ ਦਾ ਵੀ ਬਹੁਤ ਵਧੀਆ ਰਿਜ਼ਲਟ ਆ ਰਿਹਾ ਹੈ ਜੀ। ਬਹੁਤ ਵਧੀਆ ਬੁੱਲ ਹੈ ਪਲੂਟੋ, ਜਿਸ ਦਾ ਹੈ ਪੂਰਾ ਨਾਮ ਚਾਲੀ ਇੱਕ ਸੌ ਅਠਾਈ। ਇਸ ਤੋਂ ਅੱਗੇ ਆ ਰਿਹਾ ਜੀ ਸੈਗ ਕੰਪਨੀ ਦਾ ਐਚ ਐਫ ਦਾ ਚਾਲੀ ਚਾਰ ਸੌ ਤੇਈ, ਜਿਸ ਦਾ ਜੀ ਦੁੱਧ ਦਾ ਮਿਲਕ ਰਿਕਾਰਡ ਹੈ ਸੋਲਾਂ ਹਜ਼ਾਰ ਪੰਜ ਸੌ ਇਕਤਾਲੀ।
ਜਿਸ ਦਾ ਪੂਰਾ ਨਾਮ ਹੈ ਜੀ ਕੈਸਟਰੋ। ਇਸ ਬੁੱਲ ਦਾ ਨਾਮ ਹੈ ਜੀ ਕੈਸਟਰੋ। ਇਸ ਦਾ ਜਨਮ ਹੈਗਾ ਜੀ ਤੀਹ ਤਰੀਕ ਬਾਰ੍ਹਵਾਂ ਮਹੀਨਾ ਦੋ ਹਜ਼ਾਰ ਉੱਨੀ, ਠੀਕ ਹੈ ਜੀ। ਐਚ ਐਫ ਦੀ ਬਰੀਡ ਆ ਤੇ ਫੈਟ ਦੇਖੋ ਜੀ, ਫੈਟ ਪਰਸੈਂਟੇਜ ਚਾਰ ਪੁਆਇੰਟ ਜ਼ੀਰੋ ਇੱਕ। ਇਹਨਾਂ ਸਾਰਿਆਂ ਦੀ ਫੈਟ ਬਹੁਤ ਵਧੀਆ ਆ ਰਹੀ ਹੈ ਜੀ, ਠੀਕ ਹੈ ਜੀ। ਇੰਪੋਰਟ ਕੀਤਾ ਹੋਇਆ ਬੁੱਲ ਆ ਜੀ ਇਹ ਵੀ। ਇਸ ਦੀ ਵੱਛੀ ਦਾ ਮਿਲਕ ਰਿਕਾਰਡ ਆ ਰਿਹਾ ਜੀ ਚੌਦਾਂ ਹਜ਼ਾਰ ਦੋ ਸੌ ਤਰਾਨਵੇਂ ਪਹਿਲੇ ਸੂਏ। ਚਾਲੀ ਚਾਰ ਸੌ ਤੀਹ, ਜਿਸ ਦਾ ਪੂਰਾ ਨਾਮ ਹੈ ਜੀ ਕੈਸਟਰੋ। ਇਸ ਤੋਂ ਅੱਗੇ ਆ ਰਿਹਾ ਜੀ ਨੰਬਰ ਦੋ ਤੇ ਆਪਣਾ ਬੁੱਲ ਐਚ ਐਫ ਦਾ ਚਾਲੀ ਇੱਕ ਸੌ ਸੋਲਾਂ। ਮਿਲਕ ਰਿਕਾਰਡ ਚੈੱਕ ਕਰੋ ਜੀ, ਅਠਾਰਾਂ ਹਜ਼ਾਰ ਇੱਕ ਸੌ ਬਾਹਠ। ਬਹੁਤ ਜ਼ਿਆਦਾ ਮਿਲਕ ਰਿਕਾਰਡ ਹੈ ਜੀ ਇਸ ਦਾ। ਜੇ ਆਪਾਂ ਇਸ ਨੂੰ ਤਿੰਨ ਸੌ ਪੰਜ ਦਿਨਾਂ ਦੇ ਭਾਗ ਕਰਦੇ ਹਾਂ ਤਾਂ ਲਗਭਗ ਸੱਠ ਲੀਟਰ ਦੀ ਇਸ ਦੀ ਔਸਤ ਆ ਰਹੀ ਹੈ ਜੀ। ਤੇ ਇਸ ਬੁੱਲ ਦਾ ਪੂਰਾ ਨਾਮ ਹੈਗਾ ਜੀ ਐਟਲਸ। ਸੋਲਾਂ ਤਰੀਕ ਤਿੰਨ ਤੀਜਾ ਮਹੀਨਾ ਦੋ ਹਜ਼ਾਰ ਪੰਦਰਾਂ ਦਾ ਇਸਦਾ ਡੇਟ ਆਫ ਬਰਥ ਹੈ। ਤੇ ਫੈਟ ਦੇਖੋ ਜੀ, ਮਿਲਕ ਤਾਂ ਹੈਗਾ ਹੀ ਹੈਗਾ ਆਪਣਾ ਸੱਠ ਲੀਟਰ ਦੇ ਇਰਦ ਗਿਰਦ, ਫੈਟ ਦੇਖੋ ਜੀ ਚਾਰ ਪੁਆਇੰਟ ਸਤਾਨਵੇਂ, ਠੀਕ ਹੈ ਜੀ। ਬਹੁਤ ਹੀ ਵਧੀਆ ਇਸ ਦਾ ਰਿਕਾਰਡ ਹੈ, ਐਟਲਸ ਬੁੱਲ ਚਾਲੀ ਇੱਕ ਸੌ ਸੋਲਾਂ। ਇਸ ਇਸੇ ਇਸੇ ਦੇ ਇੱਕ ਹੋਰ ਬਰਾਬਰ ਬੁੱਲ ਆ ਰਿਹਾ ਹੈ ਜੀ ਨੰਬਰ ਦੋ ਤੇ ਹੀ, ਜਿਸ ਦਾ ਨਾਂ ਹੈ ਜੀ ਐਚ ਐਫ ਦਾ ਚਾਲੀ ਇੱਕ ਸੌ ਵੀਹ। ਇਸ ਦਾ ਵੀ ਮਿਲਕ ਰਿਕਾਰਡ ਬਿਲਕੁਲ ਬਿਲਕੁਲ ਬਰਾਬਰ ਹੈ ਉਸ ਬੁੱਲ ਦੇ, ਅਠਾਰਾਂ ਹਜ਼ਾਰ ਇੱਕ ਸੌ ਬਾਹਠ। ਇਸ ਬੁੱਲ ਦਾ ਨਾਂ ਹੈ ਜੀ ਥੋਰ। ਚਾਲੀ ਇੱਕ ਸੌ ਵੀਹ ਦਾ ਨਾਮ ਹੈ ਜੀ ਥੋਰ। ਇਸ ਦਾ ਡੇਟ ਆਫ ਬਰਥ ਹੈ ਚਾਰ ਚੌਦਾਂ ਤਰੀਕ ਚੌਥਾ ਮਹੀਨਾ ਦੋ ਹਜ਼ਾਰ ਪੰਦਰਾਂ। ਐਚ ਐਫ ਨਸਲ ਦਾ ਬੁੱਲ ਹੈ ਜੀ। ਇਸ ਦੀ ਫੈਟ ਵੀ ਤਕਰੀਬਨ ਚਾਰ ਪੁਆਇੰਟ ਸਤਾਨਵੇਂ ਹੀ ਹੈ। ਇਹਨਾਂ ਦਾ ਜੀ ਆਪਣਾ ਮਾਂ ਤੇ ਬਾਪ ਤਕਰੀਬਨ ਉਹੀ ਆ, ਸੇਮ ਹੀ ਹੈ, ਇਹਨਾਂ ਇੱਕੋ ਹੀ ਆ ਇਹਨਾਂ ਦਾ ਦੋਨਾਂ ਦਾ। ਤੇ ਬਹੁਤ ਹੀ ਵਧੀਆ ਰਿਕਾਰਡ ਹੈ ਇਸ ਬੁੱਲ ਦਾ ਵੀ, ਚਾਲੀ ਇੱਕ ਸੌ ਵੀਹ ਥੋਰ। ਹੁਣ ਜੇ ਆਪਾਂ ਗੱਲ ਕਰੀਏ, ਨੰਬਰ ਇੱਕ ਤੇ ਬੁੱਲ ਆ ਰਿਹਾ ਹੈ ਜੀ ਐਚ ਐਫ ਦਾ SAG ਦਾ ਚਾਲੀ ਚਾਰ ਸੌ ਬੱਤੀ, ਜਿਸ ਦਾ ਪੂਰਾ ਨਾਮ ਹੈ ਜੀ ਮਿਡਨਾਈਟ ਬੁੱਲ। ਇਸ ਬੁੱਲ ਤੇ ਆਪਾਂ ਸਪੈਸ਼ਲ ਇੱਕ ਵੀਡੀਓ ਵੀ ਆਪਣੇ ਚੈਨਲ ਤੇ ਅਪਲੋਡ ਕੀਤੀ ਹੋਈ ਆ ਇਕੱਲੇ ਇਸ ਬੁੱਲ ਤੇ। ਉਹਦੇ ਵਿੱਚ ਸਾਰਾ ਇਸ ਦਾ ਬਾਇਓ ਡਾਟਾ ਸਾਰਾ A to Z ਦੱਸਿਆ ਹੋਇਆ। ਜੇ ਕਿਸੇ ਨੇ ਉਹ ਵੀਡੀਓ ਦੇਖਣੀ ਹੋਵੇ ਤਾਂ ਆਪਣੇ ਚੈਨਲ ਤੇ ਜਾ ਕੇ ਦੇਖ ਸਕਦਾ ਵਾ ਜੀ। ਚਾਲੀ ਚਾਰ ਸੌ ਬੱਤੀ ਮਿਡਨਾਈਟ, ਇਸ ਦਾ ਮਿਲਕ ਰਿਕਾਰਡ ਦਾ ਹੈਗਾ ਜੀ ਉੱਨੀ ਹਜ਼ਾਰ ਪੰਜ ਸੌ ਅਠਤਾਲੀ, ਠੀਕ ਹੈ ਜੀ। ਦੋ ਹਜ਼ਾਰ ਵੀਹ ਦਾ ਇਸ ਦਾ ਡੇਟ ਆਫ ਬਰਥ ਆ ਤੇ ਇਸ ਦਾ ਸਾਇਰ ਦਾ ਨੇਮ ਹੈਗਾ ਜੀ, ਪਿਤਾ ਦਾ ਨਾਮ ਕਰਾਊਨ ਮੈਕਸ। ਪੂਰੀ ਡਿਟੇਲ ਦੱਸੀ ਹੋਈ ਹੈ ਜਿਸ ਬੁੱਲ ਬਾਰੇ ਆਪਣੇ ਚੈਨਲ ਤੇ ਪਈ ਆ, ਜਾ ਕੇ ਤੁਸੀਂ ਚੈੱਕ ਕਰ ਸਕਦੇ ਆ। ਬਹੁਤ ਹੀ ਵਧੀਆ ਮਿਲਕ ਰਿਕਾਰਡ ਹੈ, ਸੱਠ ਤੋਂ ਅਬਵ ਇਸ ਦਾ ਮਿਲਕ ਰਿਕਾਰਡ ਆ ਰਿਹਾ ਹੈ ਜੀ। ਫੈਟ ਦੇਖੋ ਜੀ ਤਿੰਨ ਪੁਆਇੰਟ ਛਿਆਨਵੇਂ, ਚਾਰ ਦੇ ਇਰਦ ਗਿਰਦ ਫੈਟ ਆ ਰਹੀ ਹੈ ਜੀ ਇਸ ਬੁੱਲ ਦੀ, ਚਾਲੀ ਚਾਰ ਸੌ ਬੱਤੀ ਮਿਡਨਾਈਟ। ਇਸ ਦੇ ਨਾਲ ਹੀ ਹੈ ਜੀ ਇੱਕ ਨੰਬਰ ਤੇ ਇੱਕ ਬੁੱਲ ਹੋਰ ਆ ਰਿਹਾ ਹੈ ਜੀ, ਉਹ ਹੈਗਾ ਜੀ ਐਚ ਐਫ ਦਾ ਚਾਲੀ ਚਾਰ ਸੌ ਤੇਤੀ, ਠੀਕ ਹੈ ਜੀ। ਇਸ ਦਾ ਵੀ ਮਿਲਕ ਰਿਕਾਰਡ ਬਿਲਕੁਲ ਸੇਮ ਹੈ, ਉੱਨੀ ਹਜ਼ਾਰ ਪੰਜ ਸੌ ਅਠਤਾਲੀ। ਇਸ ਦਾ ਪੂਰਾ ਨਾਮ ਹੈ ਜੀ ਥੈਨੋਸ ਇਸ ਬੁੱਲ ਦਾ ਨਾਮ। ਇਸ ਦਾ ਵੀ ਦੋ ਹਜ਼ਾਰ ਵੀਹ ਦਾ ਡੇਟ ਆਫ ਬਰਥ ਹੈ। ਇਹਨਾਂ ਦੋਨਾਂ ਦਾ ਮਾਂ ਬਾਪ ਤਕਰੀਬਨ ਮਾਂ ਇਹਨਾਂ ਦੇ ਸੇਮ ਹੀ ਹੈ ਜੀ ਤੇ ਫਾਦਰ ਦਾ ਫਰਕ ਹੈ। ਇਸ ਦਾ ਫਾਦਰ ਨਾਮ ਹੈ ਬੈਨਵਿਕ ਤੇ ਉੱਨੀ ਹਜ਼ਾਰ ਪੰਜ ਸੌ ਅਠਤਾਲੀ ਲੀਟਰ ਇਸ ਦੀ ਸੇਮ ਮਿਡਨਾਈਟ ਦੇ ਵਾਂਗ ਦੁੱਧ ਦੀ ਕੁਆਲਿਟੀ ਆ, ਠੀਕ ਆ ਜੀ। ਫੈਟ ਵੀ ਸੇਮ ਆ ਤਿੰਨ ਪੁਆਇੰਟ ਛਿਆਨਵੇਂ।
ਤੇ ਬਹੁਤ ਵਧੀਆ ਬੁੱਲ ਹੈ ਜੀ ਇਹ ਚਾਲੀ ਚਾਰ ਸੌ ਤੇਤੀ, ਚਾਲੀ ਚਾਰ ਸੌ ਤੇਤੀ ਤੇ ਚਾਲੀ ਚਾਰ ਸੌ ਬੱਤੀ, ਇਹ ਦੋਨੇ ਬੁੱਲ ਨੰਬਰ ਵਨ ਤੇ ਆਪਾਂ ਰੱਖੇ ਨੇ ਜੀ, ਠੀਕ ਆ ਜੀ। ਤੇ ਜੇ ਆਪਾਂ ਗੱਲ ਕਰੀਏ ਇਹਨਾਂ ਕੰਪਨੀ ਦੇ ਸੀਮਨਾਂ ਦੀ, ਤਾਂ ਜੀ ਇਹ ਸੈਕਸਡ ਵਿੱਚ ਵੀ ਅਵੇਲੇਬਲ ਨੇ ਸਾਰੇ ਸੀਮਨ ਤੇ ਕਨਵੈਨਸ਼ਨ ਵਿੱਚ ਤਾਂ ਹੈਗੇ ਹੈਗੇ ਨੇ। ਕਨਵੈਨਸ਼ਨਲ ਦਾ ਰੇਟ ਹੈਗਾ ਜੀ ਚਾਰ ਸੌ, ਪੰਜ ਸੌ, ਛੇ ਸੌ ਰੁਪਏ ਤੱਕ ਤੇ ਸੈਕਸਡ ਦਾ ਪ੍ਰਾਈਸ ਹੈਗਾ ਜੀ ਪੰਦਰਾਂ ਸੌ, ਸੋਲਾਂ ਸੌ, ਸਤਾਰਾਂ ਸੌ, ਇਸ ਦੇ ਇਰਦ ਗਿਰਦ ਹੈ ਇਹਨਾਂ ਦਾ ਰੇਟ, ਠੀਕ ਹੈ ਜੀ। ਇਹ ਆਪਣੇ ਹਰ ਇੱਕ ਡੀਲਰ ਕੋਲ ਤਕਰੀਬਨ ਜਿੱਥੋਂ ਜਿੱਥੋਂ ਆਪਾਂ ਸੀਮਨ ਲੈਂਦੇ ਹਾਂ, ਆਪਾਂ ਨੂੰ ਆਸਾਨੀ ਨਾਲ ਮਿਲ ਜਾਂਦੇ ਨੇ, ਠੀਕ ਹੈ ਜੀ। ਜੇ ਵੀਡੀਓ ਚੰਗੀ ਲੱਗੇ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ, ਇੰਨੀ ਕੁ ਬੇਨਤੀ ਆ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ।